ਠੀਕ ਠਾਕ ਹੋ?
ਜਿਸ ਤੋਂ ਬਾਅਦ ਸੂਬੇ ਦੀ ਨਵੀਂ ਸਵੇਰ ਦੀ ਸ਼ੁਰੂਆਤ ਹੋਣ ਜਾ ਰਹੀ ਹੈ, ਕਿਉਂਕਿ ਸਾਡੇ ਦੇਸ਼ ਦੀ ਸੱਤਰ ਫੀਸਦ ਆਬਾਦੀ ਪਿੰਡਾਂ ਵਿੱਚ ਰਹਿੰਦੀ ਹੈ, ਜਿਸ ਕਾਰਨ ਪੰਚਾਇਤੀ ਰਾਜ ਸੰਸਥਾਵਾਂ ਨੂੰ ਲੋਕਤੰਤਰ ਦੇ ਚਾਨਣ ਮਨਾਰੇ ਵਜੋਂ ਦੇਖਿਆ ਜਾਂਦਾ ਹੈ। ਪੰਚਾਇਤਾਂ ਨੂੰ ਲੋਕਤੰਤਰ ਦੇ ਥੰਮ੍ਹ ਵਜੋਂ ਵੀ ਜਾਣਿਆ ਜਾਂਦਾ ਹੈ। ਪੰਚਾਇਤਾਂ ਕੋਲ ਅਥਾਹ ਸ਼ਕਤੀਆਂ ਹੁੰਦੀਆਂ ਤੇ ਜਿਨ੍ਹਾਂ ਦੇ ਫੈਸਲੇ ਨੂੰ ਪੂਰੇ ਪਿੰਡ ਵਾਸੀ ਮੰਨਦੇ ਨੇ ਅਤੇ ਸਰਪੰਚ ਤੇ ਪੰਚ ਸਾਹਿਬਾਨਾਂ ਵੱਲੋਂ ਸਰਕਾਰ ਦੀਆਂ, ਸੂਬਾ ਸਰਕਾਰ ਦੀਆਂ ਨੀਤੀਆਂ ਨੂੰ, ਸਕੀਮਾਂ ਨੂੰ ਆਮ ਲੋਕਾਂ ਤੱਕ, ਪਿੰਡ ਵਾਸੀਆਂ ਤੱਕ ਪਹੁੰਚਾਇਆ ਜਾਂਦਾ ਹੈ ਅਤੇ ਇਹਨਾਂ ਸਕੀਮਾਂ ਦੁਆਰਾ ਹੀ ਪਿੰਡਾਂ ਦੀ ਕਾਇਆਕਲਪ ਹੁੰਦੀ ਹੈ, ਵਿਕਾਸ ਹੁੰਦਾ ਹੈ, ਗਲੀਆਂ ਬਣਦੀਆਂ, ਸਕੂਲ ਬਣਦੇ ਨੇ, ਹਸਪਤਾਲ ਬਣਦੇ ਨੇ, ਰੁਜ਼ਗਾਰ ਮਿਲਦੇ ਨੇ। ਸਰਪੰਚ ਤੇ ਪੰਚ ਸਾਹਿਬਾਨ ਬਣ ਰਹੇ ਹਾਂ। ਮੈਂ ਹੁਣ ਆਪ ਸਭ ਦਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ
ਚੁਣੇ ਗਏ ਨੇ, ਉਹਨਾਂ ਦੇ ਸਹੁੰ ਚੁੱਕ ਸਮਾਗਮ ਦੀ ਪ੍ਰਧਾਨਗੀ ਕਰ ਰਹੇ ਸਾਡੇ ਨੌਜਵਾਨ ਕੈਬਨਿਟ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ, ਸਾਰਾ ਜ਼ਿਲ੍ਹਾ ਪ੍ਰਸ਼ਾਸਨ ਤੇ ਸ- ਪਿੰਡਾਂ ਦੀ ਪਾਰਲੀਮੈਂਟ ਪੰਚਾਇਤ ਦੇ ਜਿੰਨੇ ਵੀ ਸਰਪੰਚ, ਪੰਚ ਸਾਹਿਬਾਨ ਚੁਣ ਕੇ ਅੱਜ ਦੇ ਸਮਾਗਮ ਦੇ ਵਿੱਚ ਪਹੁੰਚੇ ਨੇ, ਸਾਰੇ ਪਹਿਲਾਂ ਗੱਜ ਵੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਭ ਨੂੰ ਬਹੁਤ ਬਹੁਤ ਵਧਾਈ ਕਿ ਆਉਣ ਵਾਲੇ ਪੰਜ ਸਾਲ ਦੇ ਲਈ ਪਿੰਡਾਂ ਨੂੰ ਕਿਸ ਦਿਸ਼ਾ ਦੇ ਵੱਲ ਲੈ ਕੇ ਜਾਣਾ, ਇਹ ਜ਼ਿੰਮੇਵਾਰੀ ਸਾਰਿਆਂ ਪਿੰਡਾਂ ਵਾਲਿਆਂ ਨੇ ਤੁਹਾਡੇ ਮੋਢੇ ਦੇ ਉੱਤੇ ਪਾਈ ਹੈ, ਤੁਹਾਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ। ਤੇ ਮੈਂ ਤੁਹਾਨੂੰ ਸਭ ਨੂੰ ਇਹ ਬੇਨਤੀ ਕਰਦਾ ਕਿ ਸਰਦਾਰ ਭਗਵੰਤ ਸਿੰਘ ਮਾਨ ਜੀ, ਮੁੱਖ ਮੰਤਰੀ ਪੰਜਾਬ, ਜਿਵੇਂ ਉਹਨਾਂ ਨੇ ਬੜੀ ਚੰਗੀ ਸੋਚ ਦੇ ਨਾਲ ਪੰਜਾਬ ਦੇ ਵਿੱਚ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ, ਤੁਹਾਨੂੰ ਸਭ ਨੂੰ ਇਹ ਸੱਦਾ ਦੇ ਕੇ ਕਿ ਸਰਪੰਚ ਪੰਚ ਉਹ ਬਣਿਓ ਜਿਨ੍ਹਾਂ ਨੇ ਪਿੰਡਾਂ ਦੇ ਭਲੇ ਲਈ ਕੰਮ ਕਰਨਾ, ਪਿੰਡਾਂ ਦੇ ਵਿਕਾਸ ਲਈ ਕੰਮ ਕਰਨਾ। ਜਿਹੜੀਆਂ ਰੀਤਾਂ ਰੀਤਾਂ ਦੀ ਕੁਰੀਤਾਂ ਕਹਿ ਸਕਦਾ ਵੀ ਪਹਿਲਾਂ ਚੱਲੀਆਂ ਆਉਂਦੀਆਂ ਸੀਗੀਆਂ, ਉਹਨਾਂ ਨੂੰ ਪਾਸੇ ਛੱਡ ਕੇ ਬੜੀ ਸ਼ਾਂਤੀ ਦੇ ਨਾਲ ਤੁਹਾਡੀ ਸਭ ਦੀ ਚੋਣ ਕਰਵਾਈ ਹੈ। ਕਿਤੇ ਪਹਿਲਾਂ ਵਾਂਗੂ ਧੱਕੇਸ਼ਾਹੀ ਦੇ ਨਾਲ ਪੰਚ ਸਰਪੰਚ ਨਹੀਂ ਜਿਹੜੇ ਨਹੀਂ ਚੁਣੇ, ਉਸੇ ਤਰੀਕੇ ਦੇ ਨਾਲ ਮੁੱਖ ਮੰਤਰੀ ਸਾਹਿਬ ਦੀਆਂ ਆਸਾਂ ਉਮੀਦਾਂ ਤੇ ਖਰੇ ਉਤਰਦੇ ਹੋਏ ਤੁਸੀਂ ਪੰਜ ਸਾਲ ਆਪਣੇ ਪਿੰਡਾਂ ਦੇ ਲਈ ਕੰਮ ਕਰੋਗੇ, ਕਿਉਂਕਿ ਜੇਕਰ ਅਸੀਂ ਆਪਣੇ ਪਿੰਡ ਦੀ ਥੋੜ੍ਹੀ ਜਿਹੀ ਮੈਨੇਜਮੈਂਟ ਕਰ ਲਈਏ ਤਾਂ ਪਿੰਡ ਵਰਗਾ ਕੋਈ ਸੋਹਣਾ ਯੂਨਿਟ ਹੈ ਨਹੀਂ ਰਹਿਣ ਲਈ। ਤਾਂ ਸਾਡੇ ਪਿੰਡ, ਮੈਂ ਕਹਿ ਸਕਦਾ ਕਿ ਚੰਡੀਗੜ੍ਹ ਨਾਲੋਂ ਵੀ ਵਧੀਆ ਸਾਨੂੰ ਲੱਗਦਾ ਪਿੰਡ ਦੇ ਵਿੱਚ ਰਹਿਣਾ। ਜੇਕਰ ਅਸੀਂ ਥੋੜ੍ਹੇ ਜਿਹੇ ਕੰਮ ਜ਼ਿੰਮੇਵਾਰੀ ਦੇ ਨਾਲ ਪਿੰਡ ਦੇ ਵਿੱਚ ਕਰ ਲਈਏ ਤਾਂ ਸ਼ਹਿਰ ਨਾਲੋਂ ਵਧੀਆ ਯੂਨਿਟ ਹੈ ਪਿੰਡ ਰਹਿਣ ਲਈ, ਕਿਉਂਕਿ ਛੋਟਾ ਯੂਨਿਟ ਹੋਣ ਕਰਕੇ ਤੁਹਾਡੇ ਲਈ ਸੌਖਾ ਹੈ ਪਿੰਡ ਦੇ ਵਿੱਚ ਹਰ ਤਰ੍ਹਾਂ ਦਾ ਬੰਦੋਬਸਤ ਕਰਨਾ, ਚਾਹੇ ਸਫਾਈ ਦੀ ਗੱਲ ਹੋਵੇ, ਚਾਹੇ ਕੂੜੇ ਦੇ ਬੰਦੋਬਸਤ ਦੀ ਗੱਲ ਹੋਵੇ, ਚਾਹੇ ਖੇਡਾਂ ਦੀ ਗੱਲ ਹੋਵੇ, ਸਾਰਾ ਕੁਝ ਘੱਟ ਆਬਾਦੀ ਹੋਣ ਕਰਕੇ ਪਿੰਡ 'ਚ ਤੁਸੀਂ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਪਰ ਜੇ ਇਹ ਚੀਜ਼ਾਂ ਸਾਰੀਆਂ ਅਸੀਂ ਆਪਣੇ ਪਿੰਡਾਂ ਦੇ ਵਿੱਚ ਕਰੀਏ, ਬਹੁਤ ਸੋਹਣਾ ਅਸੀਂ ਆਪਣੇ ਪਿੰਡਾਂ ਨੂੰ ਬਣਾ ਸਕਦੇ ਹਾਂ। ਪਿਛਲੇ ਸਮੇਂ ਦੇ ਵਿੱਚ ਬਹੁਤ ਸਾਰੀਆਂ ਉਦਾਹਰਣਾਂ ਵੀ ਨੇ ਜਿੱਥੇ ਸਾਰੀਆਂ ਪੰਚਾਇਤਾਂ ਨੇ ਆਪਣੇ ਪਿੰਡਾਂ ਨੂੰ ਇੱਕ ਐਗਜ਼ਾਮਪਲਰੀ ਤਰੀਕੇ ਦੇ ਨਾਲ ਡਿਵੈਲਪ ਕੀਤਾ। ਔਰ ਸਿਰਫ ਪਿੰਡਾਂ ਦੇ ਵਿਕਾਸ ਦੀ ਗੱਲ ਨਹੀਂ ਹੈ, ਸਮਾਜ ਨੂੰ ਕਿਹੜੇ ਪਾਸੇ ਲੈ ਕੇ ਜਾਣਾ। ਜੇਕਰ ਕੁਝ ਕੁਰੀਤੀਆਂ ਨੇ ਪਿਛਲੇ ਸਮੇਂ ਦੇ ਵਿੱਚ ਸਾਡੇ ਪੰਜਾਬ ਨੂੰ ਘੇਰਿਆ, ਉਹਨਾਂ ਵਿੱਚੋਂ ਬਾਹਰ ਨਿਕਲਣ ਲਈ ਵੀ ਤੁਹਾਡੀ ਸਾਨੂੰ ਪੰਚਾਂ ਸਰਪੰਚਾਂ ਦੀ ਅਗਵਾਈ ਦੀ ਲੋੜ ਹੈ। ਜੇਕਰ ਮੈਂ ਨਸ਼ੇ ਦੀ ਗੱਲ ਕਰਾਂ ਤਾਂ ਜੇਕਰ ਸਾਡੇ ਕੁਝ ਨੌਜਵਾਨ ਪਿਛਲੇ ਸਮੇਂ 'ਚ ਨਸ਼ੇ ਦੀ ਬਿਮਾਰੀ ਦਾ ਸ਼ਿਕਾਰ ਹੋਏ ਨੇ, ਉਹਨਾਂ ਨੂੰ ਇਸ ਬਿਮਾਰੀ ਦੇ ਵਿੱਚੋਂ ਵੀ ਬਾਹਰ ਕੱਢਣ ਲਈ ਜਿਹੜਾ ਸਭ ਤੋਂ ਪਹਿਲਾ ਰੋਲ ਹੈ ਉਹ ਸਾਡੀਆਂ ਸਤਿਕਾਰਯੋਗ ਪੰਚਾਇਤਾਂ ਦਾ ਹੈ। ਆਪਣੇ ਆਪਣੇ ਪਿੰਡਾਂ ਦੇ ਵਿੱਚ ਅਸੀਂ ਸੌਖੇ ਤਰੀਕੇ ਆਇਡੈਂਟੀਫਾਈ ਕਰ ਸਕਦੇ ਹਾਂ, ਸੌਖੇ ਤਰੀਕੇ ਪਛਾਣ ਕਰ ਸਕਦੇ ਹਾਂ ਵੀ ਫਲਾਣੇ ਦਾ ਜਵਾਕ, ਫਲਾਣੇ ਦਾ ਮੁੰਡਾ ਇਹ ਨਸ਼ੇ ਦੀ ਬਿਮਾਰੀ ਵੱਲ ਨੂੰ ਜਾ ਰਿਹਾ ਜਾਂ ਚਲਿਆ ਗਿਆ, ਤੇ ਫਿਰ ਅਸੀਂ
ਸਮਾਗਮ ਦੇ ਚਾਰ ਚੰਨ, ਤੇ ਮੈਂ ਆਪ ਸਭ ਨੂੰ ਹੀ ਮੁੱਖ ਮਹਿਮਾਨ ਆਖੂੰਗਾ। ਜਿੰਨੇ ਵੀ ਮਾਨਯੋਗ, ਸਤਿਕਾਰਯੋਗ ਪੰਚ ਸਾਹਿਬਾਨ, ਸਰਪੰਚ ਸਾਹਿਬਾਨ, ਸਾਡੇ ਦੇਸ਼ ਦੇ ਸਭ ਤੋਂ ਸੋਹਣੇ ਸੂਬੇ ਪੰਜਾਬ ਤੇ ਸਾਡੇ ਸੂਬੇ ਦੇ ਸਭ ਤੋਂ ਖੂਬਸੂਰਤ ਤੇ ਜ਼ਿਲ੍ਹੇ ਰੂਪਨਗਰ ਦੀ ਨੁਮਾਇੰਦਗੀ ਕਰ ਰਹੇ ਹਰ ਇੱਕ ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਨੂੰ ਆਪ ਸਭ ਨੂੰ ਬਹੁਤ ਹੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਤੇ ਮੰਚ ਤੇ ਮੌਜੂਦ ਮੇਰੇ ਨਾਲ ਮੇਰੇ ਗੁਆਂਢੀ ਹਲਕੇ ਤੋਂ ਵਿਧਾਨ ਸਭਾ ਦੇ ਵਿੱਚ ਮੇਰੇ ਸਾਥੀ ਐਮਐਲਏ ਦਿਨੇਸ਼ ਚੱਢਾ ਜੀ, ਸਾਡੇ ਉਹ ਮਹਾਨ ਧਰਤੀ ਸ਼੍ਰੀ ਚਮਕੌਰ ਸਾਹਿਬ ਤੋਂ ਐਮਐਲਏ ਸਾਹਿਬ ਡਾਕਟਰ ਚੰਨੀ ਜੀ, ਜੋ ਇਸ ਵਕਤ ਹਿਮਾਚਲ 'ਚ ਨੇ ਕਿਸੇ ਨਿੱਜੀ ਕਾਰਨਾਂ ਕਰਕੇ, ਉਹਨਾਂ ਨੇ ਮੇਰੀ ਡਿਊਟੀ ਲਾਈ ਹੈ ਕਿ ਉਹਨਾਂ ਦੇ ਵੱਲੋਂ ਵੀ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਜੀ, ਸਾਡੇ ਜ਼ਿਲ੍ਹੇ ਦੇ ਐਸਐਸਪੀ ਸਰਦਾਰ ਗੁਰਮੀਤ ਸਿੰਘ ਖੁਰਾਨਾ ਜੀ ਤੇ ਸਾਰੀ ਟੀਮ ਵੱਲੋਂ ਆਪ ਸਭ ਦਾ ਸਵਾਗਤ ਹੈ। ਤੁਸੀਂ ਸਭ ਨੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਨਵਾਂ ਬਦਲਾਵ, ਇਨਕਲਾਬ ਨੂੰ ਮੌਕਾ ਦਿੱਤਾ। ਕਦੀ ਜਿਹੜੇ ਬਹੁਤ ਸਾਰੇ ਬਜ਼ੁਰਗ ਬੈਠੇ ਆ, ਮੈਂ ਜਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਮਦਾਨ ਸਾਹਿਬ ਬੈਠੇ ਆ ਰੋਪੜ 'ਚ, ਮੈਂ ਪੂਰੇ ਇੱਕ ਇੱਕ ਜ਼ਿਲ੍ਹੇ 'ਚ ਗਿਆ। ਜਦੋਂ ਸਭ ਤੋਂ ਪਹਿਲਾਂ ਰੋਪੜ ਜ਼ਿਲ੍ਹੇ 'ਚ ਆਇਆ ਤਾਂ ਮਦਾਨ ਸਾਹਿਬ ਦੇ ਗਡਾਊਂਡ 'ਚ ਪਹਿਲੀ ਮੀਟਿੰਗ ਹੋਈ ਸੀ, ਪੰਜ ਛੇ ਜਾਣੇ ਸੀ ਜਿਹੜੇ ਰਾਜਨੀਤੀ ਦੇ ਮਾਹਿਰ ਸੀ। ਉਦੋਂ ਜਦੋਂ ਮੈਂ ਕਦੀ ਉਹਨਾਂ ਨੂੰ ਮਿਲਦਾ ਸੀ, ਬਹੁਤ ਲੋਕ ਇਹ ਕਹਿੰਦੇ ਸੀ, ਤੂੰ ਯੰਗ ਮੁੰਡਾ, ਵਕਾਲਤ ਕਰਦਾ, ਕਿਹੜੇ ਚੱਕਰਾਂ 'ਚ ਪੈ ਗਿਆ, ਛੱਡ ਦੇ, ਇਹ ਸੌਖਾ ਕੰਮ ਨਹੀਂ, ਇਹ ਖੁੰਡਾਂ ਦਾ ਕੰਮ ਹੈ। ਨਵੀਂ ਪਾਰਟੀ ਹੈ, ਤੁਹਾਨੂੰ ਦੋ ਚਾਰ ਪਰਸੈਂਟ ਵੋਟ ਪਊਗੀ, ਕੋਈ ਫਾਇਦਾ ਨਹੀਂ, ਬਹਿ ਜਾਓ। ਗੁਰੂ ਸਾਹਿਬ ਦੀ ਐਸੀ ਕਿਰਪਾ ਹੋਈ, ਦੋ ਹਜ਼ਾਰ ਸਤਾਰਾਂ 'ਚ ਆਮ ਆਦਮੀ ਪਾਰਟੀ ਨੇ ਚੁਣਾਵ ਲੜਿਆ, ਇਸ ਸੂਬੇ ਦੇ ਵਿੱਚ ਮੁੱਖ ਆਪੋਜੀਸ਼ਨ ਧਿਰ ਬਣ ਕੇ ਆਈ, ਵੀਹ ਸੀਟਾਂ ਜਿੱਤੀਆਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਬ ਦੇ ਰਾਜਨੀਤਿਕ ਇਤਿਹਾਸ ਦਾ ਸਭ ਤੋਂ ਸ਼ਾਨਦਾਰ ਨਤੀਜਾ, ਬਾਨਵੇਂ ਸੀਟਾਂ ਤੁਸੀਂ ਸਭ ਨੇ ਦਿੱਤੀਆਂ, ਇੱਕ ਇਤਿਹਾਸ ਸਿਰਜਿਆ। ਮੈਂ ਅਕਸਰ ਕਹਿੰਦਾ ਜੀ, ਐਨੀ ਵੱਡੀ ਜਿੱਤ ਪੰਜਾਬ 'ਚ ਉਸ ਸਮੇਂ ਦੋ ਹਜ਼ਾਰ ਬਾਈ ਦੇ ਵਿੱਚ ਚਾਰ ਜੀਵਿਤ ਸਾਬਕਾ ਮੁੱਖ ਮੰਤਰੀ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਅੱਜ ਉਹ ਨਹੀਂ ਹੈ ਸਾਡੇ 'ਚ। ਸਰਦਾਰ ਪ੍ਰਕਾਸ਼ ਸਿੰਘ ਬਾਦਲ, ਚਰਨਜੀਤ ਚੰਨੀ ਜੀ, ਰਜਿੰਦਰ ਕੌਰ ਭੱਠਲ ਤੇ ਕੈਪਟਨ ਅਮਰਿੰਦਰ ਸਿੰਘ, ਚਾਰੋਂ ਸਾਬਕਾ ਮੁੱਖ ਮੰਤਰੀ ਆਮ ਆਦਮੀ ਪਾਰਟੀ ਦੇ ਆਮ ਜਿਹੇ ਨੌਜਵਾਨਾਂ ਨੇ ਹਰਾ ਦਿੱਤੇ, ਚਾਰ ਸਾਬਕਾ ਮੁੱਖ ਮੰਤਰੀ। ਇਹ ਲੋਕਾਂ ਦੀ ਤਾਕਤ ਹੈ। ਉਹ ਤਾਕਤ, ਮੈਂ ਆਪਣੀ ਜਿੱਤ ਦੀ ਗੱਲ ਕਰਾਂ, ਨਿਮਰਤਾ ਦੀ ਜਿੱਤ, ਇਮਾਨਦਾਰੀ ਦੀ ਜਿੱਤ। ਜੇ ਕਿਸੇ ਨੂੰ ਵਹਿਮ ਹੈ ਕਿ ਤੁਸੀਂ ਧੱਕੇ ਦੇ ਨਾਲ, ਪਰਚਿਆਂ ਦੇ ਨਾਲ, ਜੇ ਤੁਸੀਂ ਭ੍ਰਿਸ਼ਟਾਚਾਰ, ਜੇ ਤੁਸੀਂ ਆਪਣੀਆਂ ਕੋਠੀਆਂ, ਆਪਣੀਆਂ ਜਾਇਦਾਦਾਂ ਨਾਲ ਰਾਜਨੀਤੀ ਕਰ ਸਕਦੇ ਹੋ, ਸਮਾਂ ਚਲਾ ਗਿਆ।
ਉਹ ਸਮਾਂ ਚਲਾ ਗਿਆ ਤੇ ਉਹ ਧਰਤੀ ਇਹ ਹੈ ਜਿਸ ਧਰਤੀ 'ਚ ਆਪਾਂ ਖੜੇ ਆ, ਇੱਥੋਂ ਤਾਂ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਦੁਨੀਆ ਨੂੰ ਇੱਕ ਮਿਸਾਲ ਦਿੱਤੀ ਸੀ ਕਿ ਨਾ ਧੱਕਾ ਕਰਨਾ ਤੇ ਨਾ ਧੱਕਾ ਸਹਿਣਾ। ਸਮਾਂ ਬਦਲ ਚੁੱਕਿਆ ਹੈ। ਆਪ ਸਭ ਨੇ ਸਭ ਤੋਂ ਔਖੀ ਲੜਾਈ ਲੜੀ ਹੈ। ਐਮਪੀ ਬਣਨਾ, ਐਮਐਲਏ ਬਣਨਾ ਬਹੁਤ ਸੌਖਾ ਹੈ, ਸਰਪੰਚ ਬਣਨਾ ਬਹੁਤ ਔਖਾ ਹੈ, ਕਿਉਂਕਿ ਇੱਕ ਇੱਕ ਪਿੰਡ ਦੇ ਵਿੱਚ ਤੁਸੀਂ ਜਿੰਨਾ ਮਰਜ਼ੀ ਚੰਗਾ ਕਰ ਲਓ, ਪਰ ਕੋਈ ਨਾ ਕੋਈ ਤੁਹਾਡੇ ਤੋਂ ਨਾਰਾਜ਼ ਹੋ ਹੀ ਜਾਂਦਾ। ਇੱਕ ਇੱਕ ਘਰ ਦੀ ਵੋਟ ਲੈਣੀ। ਬਹੁਤ ਸਾਰੇ ਮੈਂ ਆਪਣੇ ਹਲਕੇ 'ਚ ਦੇਖਿਆ, ਇੱਕ ਵੋਟ ਤੋਂ ਜਿੱਤ ਹਾਰ ਹੋਈ, ਦੋ ਵੋਟਾਂ ਤੋਂ, ਦਸ ਵੋਟਾਂ ਤੋਂ, ਛੇ ਵੋਟਾਂ ਤੋਂ। ਬਹੁਤ ਔਖਾ ਹੈ। ਤੇ ਆਪ ਸਭ ਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਤੁਸੀਂ ਲੋਕਤੰਤਰ ਦਾ ਸਭ ਤੋਂ ਔਖਾ ਇਮਤਿਹਾਨ ਪਾਸ ਕਰਕੇ, ਤੇ ਪੰਚ ਤਾਂ ਫਿਰ ਹੋਰ ਔਖਾ ਹੋ ਜਾਂਦਾ, ਫਿਰ ਪੰਚ ਦੇ ਵਿੱਚ ਹੋਰ ਘਰ ਘਟ ਜਾਂਦੇ ਆ। ਤੁਸੀਂ ਇਸ ਡੈਮੋਕ੍ਰੇਸੀ ਦਾ ਸਭ ਤੋਂ ਔਖਾ ਕੁਐਸਚਨ ਪੇਪਰ, ਸਭ ਤੋਂ ਔਖਾ ਇਮਤਿਹਾਨ ਪਾਸ ਕਰਕੇ ਆਏ। ਮੈਂ ਖੁਦ ਨੂੰ ਹਰ ਰੋਜ਼ ਇੱਕ ਗੱਲ, ਆਪਣੇ ਆਪ ਨੂੰ ਹਰ ਰੋਜ਼ ਇਹ ਗੱਲ ਯਾਦ ਕਰਾਉਂਦਾ ਕਿ ਕੁਰਸੀਆਂ, ਇਹ ਅਹੁਦੇ ਸਦਾ ਨਹੀਂ ਰਹਿਣੇ। ਬਹੁਤ ਲੋਕ ਸਾਡੇ ਤੋਂ ਪਹਿਲਾਂ ਇਹਨਾਂ ਤੇ ਬੈਠੇ ਸੀ ਤੇ ਬਹੁਤ ਲੋਕ ਸਾਡੇ ਤੋਂ ਬਾਅਦ ਇੱਥੇ ਆਉਣਗੇ, ਪਰ ਜਦੋਂ ਤੁਸੀਂ ਕੁਰਸੀ ਤੇ ਬੈਠੇ ਹੋ, ਤੁਹਾਡਾ ਕਿਰਦਾਰ, ਤੁਹਾਡੇ ਕੀਤੇ ਹੋਏ ਕੰਮ, ਅੱਜ ਵੀ ਜਦੋਂ ਮੈਂ ਕਦੀ ਚੰਗਰ ਇਲਾਕੇ 'ਚ ਜਾਂਦਾ ਜਾਂ ਇਸ ਇਲਾਕੇ 'ਚ ਕਰਦਾ, ਤਾਂ ਅੱਜ ਵੀ ਲੋਕ ਗਿਆਨੀ ਜੈਲ ਸਿੰਘ ਜੀ ਨੂੰ ਯਾਦ ਕਰਦੇ ਆ। ਉੱਨੀ ਸੌ ਪਝੱਤਰ 'ਚ ਉਹਨੇ ਇੱਥੇ ਨੁਮਾਇੰਦਗੀ ਕੀਤੀ, ਪੰਜਾਹ ਸਾਲ ਬਾਅਦ ਵੀ ਬਜ਼ੁਰਗ ਕਹਿੰਦੇ ਕਿ ਨਹੀਂ ਪੁੱਤ, ਉੱਦਾਂ ਦਾ ਕੰਮ ਕਰਕੇ ਦਿਖਾਈ। ਪੰਜਾਹ ਸਾਲ ਵਿੱਚ ਕਿੰਨੇ ਐਮਐਲਏ ਬਣੇ ਹੋਣਗੇ, ਲੋਕ ਯਾਦ ਨਹੀਂ ਕਰਦੇ। ਅੱਜ ਉਹ ਲੋਕਾਂ ਦੇ ਘਰਾਂ 'ਚ ਚਾਹ ਪੀਣ ਨੂੰ ਤਰਸਦੇ ਆ ਕਿ ਸਾਨੂੰ ਕੋਈ ਚਾਹ ਪਿਲਾ ਦੇਵੇ, ਤੇ ਪੰਜਾਹ ਸਾਲ ਪਹਿਲਾਂ ਕਿਸੇ ਨੇ ਰਾਜ ਕੀਤਾ, ਲੋਕ ਉਸ ਦੀ ਮਿਸਾਲ ਦਿੰਦੇ ਆ। ਤਾਂ ਜਦੋਂ ਤੁਸੀਂ ਕੁਰਸੀ ਤੇ ਬੈਠੇ ਹੋ, ਤੁਹਾਡੇ ਕੀਤੇ ਹੋਏ ਕੰਮ ਉਹ ਰਹਿ ਜਾਣਗੇ, ਬਾਕੀ ਸਭ ਜਾਇਦਾਦਾਂ, ਸਭ ਕੁਝ ਜਿੰਨਾ ਮਰਜ਼ੀ ਬਣਾ ਲਓ, ਸਭ ਕੁਝ ਮਿੱਟੀ ਹੈ। ਆਪ ਸਭ ਨੂੰ ਬੇਨਤੀ ਹੈ, ਤੁਹਾਡੇ ਕੋਲ ਇਸ ਵਕਤ ਸਭ ਤੋਂ ਬੈਸਟ ਟੀਮ ਹੈ। ਮੈਂ ਇਸ ਜ਼ਿਲ੍ਹੇ ਤੋਂ, ਮੈਨੂੰ ਮਾਣ ਹੈ ਕਿ ਗੁਰੂ ਸਾਹਿਬ ਦੀ ਧਰਤੀ ਤੋਂ ਮੈਂ ਵਿਧਾਨ ਸਭਾ ਦੀ ਨੁਮਾਇੰਦਗੀ ਕਰਦਾ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਪੰਜਾਬ ਦਾ ਸਭ ਤੋਂ ਖੂਬਸੂਰਤ ਜ਼ਿਲ੍ਹਾ ਰੋਪੜ, ਅਲੌਕਿਕ ਦ੍ਰਿਸ਼ ਨੇ, ਕਿਤੇ ਕਿਸੇ ਵੀ ਪਾਸੇ ਪੰਜਾਬ ਇੰਨਾ ਸੋਹਣਾ ਨਹੀਂ। ਸਾਡੇ ਕੋਲ ਨੀਲੇ ਪਾਣੀ ਹੈ, ਸਾਡੇ ਕੋਲ ਸੋਹਣੇ ਖੇਤ ਹੈ, ਸਾਡੇ ਕੋਲ ਸ਼ਿਵਾਲਿਕ ਦੀ ਪਹਾੜੀਆਂ ਹੈ, ਸਾਡੇ ਕੋਲ ਇਤਿਹਾਸ ਹੈ, ਸਾਡੇ ਕੋਲ ਵਿਰਸਾ ਹੈ। ਸਾਡੇ ਕੋਲ ਇਸ ਜ਼ਿਲ੍ਹੇ ਦੇ ਵਿੱਚ, ਮੈਂ ਪੂਰੀ ਜ਼ਿੰਮੇਵਾਰੀ ਨਾਲ ਕਹਿ ਰਿਹਾ ਇਸ ਮੰਚ ਤੋਂ, ਸਭ ਤੋਂ ਸ਼ਾਨਦਾਰ ਆਫੀਸਰਸ ਸਾਡੇ ਕੋਲ ਹੈ। ਤੁਹਾਡਾ ਹੁਣ ਫਰਜ਼ ਹੈ, ਤੁਹਾਨੂੰ ਜ਼ਿੰਮੇਵਾਰੀ ਮਿਲੀ ਹੈ ਕਿ ਤੁਸੀਂ ਵੱਧ ਤੋਂ ਵੱਧ ਲਾਹਾ One of the best deputy commissioners of Punjab Himanshu Jain ji, ਉਹ ਸਾਡੇ ਕੋਲ ਹੈ। ਇੱਕ ਬਹੁਤ ਇਮਾਨਦਾਰ ਨੇਕ ਦਿਲ ਐਸਐਸਪੀ ਆਪਣੇ ਕੋਲ ਹੈ। ਸਾਡੇ ਸਾਰੇ ਐਸਡੀਐਮ, ਚਾਹੇ ਮੈਂ ਐਸਡੀਐਮ ਅਨੰਦਪੁਰ ਸਾਹਿਬ ਦੀ ਗੱਲ ਕਰਾਂ, ਨੰਗਲ ਦੀ ਗੱਲ ਕਰਾਂ, ਜਸਪ੍ਰੀਤ ਆਨੰਦ ਐਸਡੀਐਮ ਰੋਪੜ, ਬੀਡੀਪੀਓ ਸਾਡੇ ਕੋਲ, ਡੀਆਰਓ, ਸਾਡੇ ਯੰਗ ਐਸਪੀ, ਸਾਡੇ ਐਸਐਚਓ, ਸਾਡੇ ਡੀਐਸਪੀ। ਤੁਸੀਂ ਕਦੇ ਵੀ ਇਹਨਾਂ ਕੋਲ ਜਾਓ, ਇਹ ਆਮ ਆਦਮੀ ਪਾਰਟੀ ਦੇ, ਸਾਡੀ ਸਰਕਾਰ ਦੇ ਆਫੀਸਰਸ ਨੇ, ਇਹ ਜ਼ਿਲ੍ਹੇ ਦੇ ਲਈ ਕੁਝ ਚੰਗਾ ਕਰਨਾ ਚਾਹੁੰਦੇ ਆ। ਹੁਣ ਇਹ ਤੁਹਾਡੇ ਉੱਤੇ ਹੈ ਕਿ ਤੁਸੀਂ ਕਿੰਨਾ ਲਾਹਾ ਸਾਡੇ ਤੋਂ ਲੈ ਸਕਦੇ ਹੋ। ਆਪਣੇ ਪਿੰਡ ਦੇ ਕੰਮ ਦੇ ਲਈ, ਤੇ ਖਾਸ ਕਰਕੇ ਕਿਉਂ ਲਿਆ ਪੰਚ ਸਾਹਿਬਾਨਾਂ ਦੇ ਸਹੁੰ ਚੱਕ ਸਮਾਗਮ ਹੈ, ਆਪਣੇ ਆਪਣੇ ਵਾਰਡ ਦੇ ਕੰਮਾਂ ਦੇ ਲਈ ਦੀਵਾਨਾ ਹੀ ਹੋਣਾ ਪੈਂਦਾ। ਮੈਂ ਢਾਈ ਸਾਲ ਬਤੌਰ ਮੰਤਰੀ ਆ ਸਿੱਖਿਆ ਕਿ ਸਿਰਫ ਇਹ ਸੋਚਣ ਦੇ ਨਾਲ ਕਿ ਇੱਕ ਸਕੂਲ ਨੂੰ ਠੀਕ ਕਰ ਦੋ ਤੇ ਬਸ ਇੱਕ ਵਾਰੀ ਮੀਟਿੰਗ ਕਰ ਦੋ, ਨਹੀਂ, ਉਹ ਸਕੂਲ ਕਦੀ ਠੀਕ ਨਹੀਂ। ਤੁਹਾਨੂੰ ਮਗਰ ਪੈਣਾ ਪੈਂਦਾ ਦੀਵਾਨੇ ਵਾਂਗੂ, ਬਾਰ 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 ਬਾਰ, ਤਾਂ ਜਾ ਕੇ ਕੰਮ ਹੁੰਦੇ। ਆਪਣੇ ਐਮਐਲਏ ਕੋਲ ਅਸੀਂ ਤੁਹਾਡੇ ਲਈ ਹਰ ਵੇਲੇ ਹਾਜ਼ਰ ਹਾਂ, ਜਿੱਥੋਂ ਮਰਜ਼ੀ ਪੈਸਾ ਲੈ ਕੇ ਆਈਏ। ਮਨਰੇਗਾ ਦੀ ਸਕੀਮਾਂ ਸਮਝੋ, ਆਪਣੇ ਵਾਰਡ ਨੂੰ ਚਮਕਾਓ। ਮੈਂ ਜੀ ਸਰਕਾਰ ਨੇ ਇੱਕ ਮੁਹਿੰਮ ਕੱਢੀ ਸੀ ਕਿ ਆਪ ਆਪ ਦੀ ਸਰਕਾਰ ਆਪ ਦੇ ਦੁਆਰ। ਮੈਂ ਆਪਣੇ ਇਲਾਕੇ ਦੇ ਵਿੱਚ, ਆਪਣੇ ਹਲਕੇ 'ਚ ਕੋਈ ਏਦਾਂ ਦਾ ਪਿੰਡ ਨਹੀਂ ਜਿੱਥੇ ਜਾ ਕੇ ਕੈਂਪ ਨਾ ਲਾਇਆ ਹੋਵੇ। ਸਾਂਝੀ ਜਗ੍ਹਾ ਕੈਂਪ ਲਾਇਆ, ਸਾਰੇ ਆਫੀਸਰਸ, ਸਾਰੇ ਰੈਵਨਿਊ, ਮੈਂ ਸਭ ਨੂੰ ਪਤਾ। ਕਈ ਵਾਰੀ ਤਾਂ ਰਾਤ ਦੇ ਅੱਠ ਵੱਜ ਜਾਂਦੇ ਸੀ, ਆਖਰੀ ਕੈਂਪ ਅੱਠ ਵਜੇ ਖਤਮ ਹੁੰਦਾ ਸੀ, ਪਰ ਮੈਂ ਕੋਈ ਪਿੰਡ ਛੱਡਿਆ ਨਹੀਂ। ਮੈਂ ਤੁਹਾਨੂੰ ਦੱਸਦਾ ਉਹਦਾ ਫਾਇਦਾ ਮੈਨੂੰ ਕੀ ਹੋਇਆ। ਅੱਜ ਮੈਨੂੰ ਹਰ ਪਿੰਡ ਦੀ ਸਮੱਸਿਆ ਪਤਾ ਤੇ ਮੈਂ ਦਾਅਵੇ ਨਾਲ ਕਹਿ ਸਕਦਾ ਮੇਰੇ ਹਲਕੇ 'ਚ, ਰੋਪੜ ਦਾ ਵੀ ਹਾਲ ਹੋਊਗਾ, ਚਮਕੌਰ ਸਾਹਿਬ ਦਾ ਵੀ ਹਾਲ ਹੋਊਗਾ, ਕੋਈ ਏਦਾਂ ਦਾ ਪਿੰਡ ਨਹੀਂ ਜਿੱਥੇ ਉਹ ਇਹ ਕਹਿ ਦੇਣ ਕਿ ਸਾਡੀ ਸੌ ਪਰਸੈਂਟ ਨਿਕਾਸੀ ਦੀ ਜਿਹੜੀ ਸਮੱਸਿਆ ਠੀਕ ਹੈ। ਹਰ ਪਿੰਡ ਦੇ ਵਿੱਚ ਨਿਕਾਸੀ ਦੀ ਦਿੱਕਤ ਹੈ। ਅਸੀਂ ਪਝੱਤਰ ਸਾਲ ਆਜ਼ਾਦੀ ਦੇ ਹੋ ਗਏ, ਜੇ ਅਸੀਂ ਹੁਣ ਅਸੀਂ ਵੀ ਨਹੀਂ ਕਰ ਸਕੇ ਤਾਂ ਕੋਈ ਹੋਰ ਨਹੀਂ ਕਰ ਪਾਊਗਾ। ਇਹ ਤੁਹਾਡੀ ਸਾਡੇ ਕੋਲ ਪਹਿਲਾਂ ਟੀਮ ਨਹੀਂ ਸੀ, ਅੱਜ ਆਪਣੀ ਟੀਮ ਹੈ। ਹਾਲਾਂਕਿ ਪਿਛਲੇ ਕਿਸੇ ਵੀ ਸਰਪੰਚਾਂ ਨਾਲ ਅਸੀਂ ਤਾਂ ਕਦੀ ਭੇਦਭਾਵ ਨਹੀਂ ਕੀਤਾ, ਪਰ ਉਹਨਾਂ ਦੇ ਮਨ 'ਚ ਹੁੰਦਾ ਕਈ ਵਾਰੀ ਬੰਦਾ। ਅੱਜ ਆਪਣੀ ਟੀਮ ਹੈ, ਆਪਣੇ ਕੋਲ ਬੈਸਟ ਆਫੀਸਰਸ ਨੇ। ਆਪਣਾ ਆਪਣਾ ਵਾਰਡ, ਆਪਣਾ ਆਪਣਾ ਪਿੰਡ ਚਮਕਾਓ, ਖੂਬ ਸਾਰੇ ਪੌਦੇ ਲਾਓ। ਮੈਨੂੰ ਤੁਸੀਂ ਗੰਭੀਰਪੁਰ ਜਾ ਕੇ ਦੇਖਿਓ। ਮੈਂ ਸੋਚਦਾ ਕਿ ਜੇ ਬਤੌਰ ਮੰਤਰੀ ਜੇ ਮੈਂ ਆਪਣਾ ਪਿੰਡ ਨਹੀਂ ਸਵਾਰ ਸਕਦਾ, ਤੇ ਪਿੰਡ ਸਵਾਰਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਹਾਂ ਗ੍ਰਾਂਟ, ਬਹੁਤ ਸਾਰੇ ਕੰਮ ਹੈ ਜਿਹੜੇ ਬਿਨਾਂ ਗ੍ਰਾਂਟ ਤੋਂ ਹੁੰਦੇ ਆ। ਰਾਉਂਡ ਗਲਾਸ ਫਾਊਂਡੇਸ਼ਨ ਸਾਡੇ ਇਲਾਕੇ 'ਚ ਬਹੁਤ ਕੰਮ ਕਰ ਰਹੀ। ਪਹਿਲਾਂ ਤਾਂ ਪਿੰਡ 'ਚੋਂ ਗੰਦਗੀ ਦੂਰ ਕਰੋ, ਇਹ ਤਾਂ ਸਾਡਾ ਕੰਮ ਹੈ ਨਾ।
ਅਸੀਂ ਵੇਸਟ ਮੈਨੇਜਮੈਂਟ ਤਾਂ ਸਾਡਾ ਕੰਮ ਹੈ, ਦਰਖਤ ਲਾਣੇ, ਬੂਟੇ ਲਾਣੇ ਇਹ ਤਾਂ ਸਾਡਾ ਕੰਮ ਹੈ। ਸੜਕ ਤੇ ਬੂਟੇ ਲਾ ਲਓ, ਪਿੰਡ ਦੀ ਦਿੱਖ ਹੀ ਬਦਲ ਜਾਂਦੀ ਹੈ। ਸਕੂਲਾਂ ਦੇ ਲਈ ਮੇਰੇ ਆਪਣੇ ਜ਼ਿਲ੍ਹੇ ਦੀ ਕਦੀ ਵੀ ਜਿੱਥੋਂ ਮਰਜ਼ੀ ਪੈਸੇ ਲੈ ਕੇ ਆਵਾਂ, ਤੁਹਾਡਾ ਪੁੱਤ ਹੈ, ਤੁਹਾਡਾ ਭਰਾ ਹੈ, ਜਿੱਥੋਂ ਮਰਜ਼ੀ ਤੁਸੀਂ ਆ ਕੇ ਜਦੋਂ ਮਰਜ਼ੀ ਆਓ, ਤੇਰੇ 'ਚ ਕੋਈ ਭੇਦਭਾਵ ਨਹੀਂ ਕਿ ਸਿਰਫ ਨਾ ਚਾਹੇ ਰੋਪੜ ਹਲਕਾ ਹੋਵੇ ਚਾਹੇ ਚਮਕੌਰ ਜ਼ਿਲ੍ਹੇ ਤੋਂ ਕਿਤੇ ਸਕੂਲ ਦੀ ਤੁਹਾਡੇ ਡਿਮਾਂਡ ਹੈ, ਚਾਹੇ ਲੱਖ ਰੁਪਏ ਦੀ ਚਾਹੇ ਕਰੋੜ ਰੁਪਏ ਦੀ, ਮੈਂ ਲੈ ਕੇ ਆਉਂਗਾ, ਜਿੱਥੋਂ ਮਰਜ਼ੀ ਆਓ। ਆਪਣੇ ਸਕੂਲ ਚਮਕਾਓ, ਆਪਣੀ ਡਿਸਪੈਂਸਰੀਆਂ ਚਮਕਾਓ। ਯੂਥ ਕਲੱਬਾਂ ਨੂੰ ਤੁਸੀਂ ਸਾਰੇ ਮੈਂ ਦੇਖ ਰਿਹਾ ਕਦੀ ਕਿਸੇ ਨੂੰ ਪਿੰਡ ਦੇ ਵਿੱਚ ਬੜੀ ਹੁਣ ਜਿਵੇਂ ਉਦਾਹਰਨ ਦੇ ਤੌਰ ਤੇ ਮੇਰੇ ਇਲਾਕੇ ਦੇ ਵਿੱਚ ਇਰੀਗੇਸ਼ਨ ਦੀ ਪਾਈਪਲਾਈਨਾਂ ਪੈ ਗਈਆਂ, ਅੱਜ ਤੱਕ ਕਦੀ ਨਹੀਂ ਹੋਇਆ ਸੀ। ਸਾਡੇ ਕੋਲ ਨਹਿਰਾਂ ਨੇ, ਸਾਡੇ ਇੱਥੋਂ ਸਤਲੁਜ ਸ਼ੁਰੂ ਹੁੰਦੀ ਹੈ ਪਰ ਅਸੀਂ ਜ਼ਮੀਨ ਦਾ ਪਾਣੀ ਵਰਤੀ ਜਾਂਦੇ ਹਾਂ। ਪਾਈਪਲਾਈਨ ਪੈ ਰਹੀ ਹੈ, ਦੁੱਖ ਹੁੰਦਾ ਜੀ, ਪਿੰਡਾਂ 'ਚ ਲੋਕ ਪਾਈਪਲਾਈਨ ਨਹੀਂ ਪੈਣ ਦਿੰਦੇ ਜੀ, ਮੇਰੇ ਖੇਤ ਚੋਂ ਲੰਘ ਜੂਗੀ, ਇਹਦੇ ਖੇਤ ਚੋਂ ਲੰਘ ਜੂਗੀ, ਕਿਤੇ ਕੋਈ ਖੰਭਾ ਲੱਗਣਾ ਮੇਰੇ ਖੇਤ ਚੋਂ। ਨਿਕਾਸੀ ਨਹੀਂ ਕਰਨੀ ਸਮੱਸਿਆ, ਕਈ ਪਿੰਡਾਂ ਦੀ ਸਮੱਸਿਆਵਾਂ ਛੋਟੇ ਵੱਡੇ ਦਿਲ ਦੇ ਨਾਲ। ਪਿੰਡ ਚੋਂ ਕਲੇਸ਼ ਨਿਬੇੜੋ, ਆਪਸੀ ਭਾਈਚਾਰਾ ਵਧਾਓ, ਤਾਂ ਪਿੰਡ ਦੀ ਤਰੱਕੀ ਹੋਊਗੀ। ਜੇ ਆਪਾਂ ਇਹਨਾਂ ਗੱਲਾਂ 'ਚ ਹੀ ਫਸੇ ਰਹੇ, ਛੇ ਫੁੱਟ ਡੂੰਘੀ ਪਾਈਪਲਾਈਨ ਪੈਣੀ, ਉੱਤੇ ਖੇਤੀ ਹੋਣੀ, ਆਪਾਂ ਉਹ ਨਹੀਂ ਪੈਂਦੇ ਰਹੇ, ਕਿਵੇਂ ਵਿਕਾਸ ਹੋਊ? ਸੱਚੇ ਦਿਲੋਂ ਈਸ਼ਵਰ ਦੀ ਸਹੁੰ ਖਾਂਦਾ ਹਾਂ ਕਿ ਮੈਂ ਕਾਨੂੰਨ ਦੁਆਰਾ ਸਥਾਪਿਤ ਭਾਰਤ ਦੇ ਸੰਵਿਧਾਨ ਪ੍ਰਤੀ ਸੱਚੀ ਸ਼ਰਧਾ ਅਤੇ ਨਿਸ਼ਠਾ ਰੱਖਾਂਗਾ ਅਤੇ ਭਾਰਤ ਦੀ ਪ੍ਰਭੁਤਾ ਅਤੇ ਅਖੰਡਤਾ ਨੂੰ ਕਾਇਮ ਰੱਖਾਂਗਾ ਅਤੇ ਮੈਂ ਪੰਚ ਵਜੋਂ ਆਪਣੇ ਫਰਜ਼ਾਂ ਨੂੰ ਨਿਸ਼ਠਾਪੂਰਵਕ ਅਤੇ ਇਮਾਨਦਾਰੀ ਨਾਲ ਨਿਭਾਵਾਂਗਾ ਅਤੇ ਮੈਂ ਹਰ ਤਰ੍ਹਾਂ ਦੇ ਲੋਕਾਂ ਨਾਲ ਬਿਨਾਂ ਕਿਸੇ ਡਰ, ਪੱਖਪਾਤ, ਸੰਦੇਹ ਜਾਂ ਮਾੜੀ ਭਾਵਨਾ ਦੇ ਭਾਰਤ ਦੇ ਸੰਵਿਧਾਨ ਅਤੇ ਕਾਨੂੰਨ ਮੁਤਾਬਿਕ ਨਿਆਂ ਕਰਾਂਗਾ। ਜੈ ਹਿੰਦ।
ਪੰਜਾਬ ਦੇ ਵਿੱਚ ਉੱਨੀ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਕੋਡ ਆਫ ਕੰਡਕਟ ਲੱਗਿਆ ਹੋਇਆ ਤੇ ਬਾਈਪੋਲ ਹੈ, ਤੇ ਉੱਨੀ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਹੈ ਸੀਐਮ ਸਾਹਿਬ ਵੱਲੋਂ, ਵੱਖ-ਵੱਖ ਸਾਡੇ ਮੰਤਰੀ ਸਾਥੀਆਂ ਵੱਲੋਂ ਜਿਹੜੀ ਸਹੁੰ ਸਾਰੇ ਵਿਧਾਇਕਾਂ ਵੱਲੋਂ ਸਹੁੰ ਚੁਕਵਾਈ ਜਾਂਦੀ ਹੈ, ਜਿਹੜੇ ਜਿਹੜੇ ਨਵੇਂ ਚੁਣ ਕੇ ਪੰਚ ਸਾਹਿਬਾਨ ਆਏ ਨੇ। ਉਸੇ ਦੇ ਤਹਿਤ ਅੱਜ ਰੋਪੜ ਜ਼ਿਲ੍ਹੇ ਦੇ ਵਿੱਚ ਲਗਭਗ ਚੁਤਾਲੀ ਸੌ ਜਿਹੜੇ ਹੈ ਪੰਚਾਂ ਨੂੰ ਜਿਹੜਾ ਹੈ ਉਹ ਜਿਹੜੀ ਹੈ ਸਹੁੰ ਚੁਕਾਈ ਗਈ ਹੈ ਤੇ ਮੇਰੇ ਨਾਲ ਰੋਪੜ ਦੇ ਵਿਧਾਇਕ ਤੇ ਉਹ ਵੀ ਮੌਜੂਦ ਸੀ ਸਾਰੇ ਪ੍ਰਸ਼ਾਸਨ ਦੇ ਵੱਲੋਂ। ਤੇ ਅਸੀਂ ਇਹੀ ਉਹਨਾਂ ਨੂੰ ਜਿੱਥੇ ਜਦੋਂ ਉਹਨਾਂ ਨੂੰ ਆਪਣੇ ਫਰਜ਼ ਦੱਸੇ ਗਏ ਹੈ ਤਾਂ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਗਈ ਕਿ ਆਪਣੇ ਆਪਣੇ ਪਿੰਡ ਤੇ ਆਪਣੇ ਆਪਣੇ ਵਾਰਡ ਨੂੰ ਚਮਕਾਉਣ ਦਾ ਕੰਮ ਹੈ। ਹਰ ਪਿੰਡ ਦੇ ਵਿੱਚ ਸਰਕਾਰੀ ਸਕੂਲਾਂ ਦੀ ਜਿਹੜੀ ਹੈ ਉਸ ਦੀ ਰੱਖ ਰਖਾਵ ਜਿਹੜਾ ਹੈ, ਡਿਸਪੈਂਸਰੀਆਂ, ਪਸ਼ੂ ਡਿਸਪੈਂਸਰੀਆਂ, ਇਹਨਾਂ ਦੇ ਉੱਤੇ ਹਰਿਆਲੀ ਦੇ ਉੱਤੇ ਕੰਮ ਕੀਤਾ ਜਾਵੇ। ਬਹੁਤ ਸਾਰੇ ਕੰਮ ਹੈ ਜਿਹੜੇ ਹੈ ਪਿੰਡ ਲੈਵਲ ਤੇ, ਵਾਰਡ ਲੈਵਲ ਤੇ ਹੋ ਸਕੇ ਹੈ। ਨਰੇਗਾ ਸਕੀਮ ਦਾ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਪੰਜਾਬ ਸਰਕਾਰ ਜਿਹੜੀ ਪਹਿਲ ਸਕੀਮ ਹੈ ਸੀਐਮ ਸਾਹਿਬ ਦੀ, ਉਹਦਾ ਵੱਧ ਤੋਂ ਵੱਧ ਲਾਹਾ ਲਿਆ ਜਾ ਸਕੇ। ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਾ ਜਿਹੜਾ ਹੈ ਆਪਾਂ ਨਿਰਮਾਣ ਕਰੀਏ, ਪਿੰਡਾਂ 'ਚ ਗਰਾਊਂਡਾਂ ਦਾ ਨਿਰਮਾਣ ਕਰੀਏ। ਇਹੀ ਅਸੀਂ ਜਿਹੜੀ ਉੱਥੇ ਬੇਨਤੀ ਕੀਤੀ ਹੈ ਤੇ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਵੱਖ-ਵੱਖ ਸਕੀਮਸ ਹੈ ਹਰ ਮਹਿਕਮੇ ਦੇ ਵੱਲੋਂ, ਉਹ ਵੀ ਜਿਹੜੀ ਹੈ ਇਹਨਾਂ ਨੂੰ ਸਭ ਪੰਚ ਸਾਹਿਬਾਨਾਂ ਨੂੰ ਦੱਸੀਆਂ ਗਈਆਂ।
ਅੱਛਾ, ਇੱਕ ਪੰਚਾਂ ਸਰਪੰਚ
ਦੀ ਬੁੱਕਲੇਟ ਉਹਨਾਂ ਤੱਕ ਜ਼ਰੂਰ ਪਹੁੰਚਾਵਾਂਗੇ। ਤੁਸੀਂ ਬਿਲਕੁਲ ਸਹੀ ਆਖਿਆ ਕਿ ਬਹੁਤਾ ਬਹੁਤੀ ਵਾਰੀ ਜਿਹੜਾ ਹੈ ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹ ਕੀ ਕੀ ਕਰ ਸਕਦੇ ਨੇ, ਤੇ ਬਹੁਤ ਸਾਰੀ ਇਸ ਕਰਕੇ ਜਿਹੜੀ ਬਹੁਤ ਸਾਰੀ ਸਕੀਮਾਂ ਦਾ ਲਾਭ ਉਹ ਪਿੰਡ ਤੋਂ ਵਾਂਚਿਤ ਰਹਿ ਜਾਂਦਾ। ਤਾਂ ਇਸ ਦੇ ਉੱਤੇ ਜਿਹੜੀ ਸਰਪੰਚ ਸਾਹਿਬਾਂ ਦੀ ਅਸੀਂ ਟ੍ਰੇਨਿੰਗ, ਫੁੱਲ ਡੇ ਟ੍ਰੇਨਿੰਗ, ਜਿਹਦੇ ਵਿੱਚ ਵੱਖ-ਵੱਖ ਮਹਿਕਮੇ ਦੇ ਅਧਿਕਾਰੀ ਆ ਕੇ ਦੱਸਣ ਕਿ ਇਹ ਵਾਲਾ ਕੰਮ ਇੱਦਾਂ ਹੋਊਗਾ, ਇਹ ਵਾਲੀ ਫਾਈਲ ਤੁਸੀਂ ਇੱਦਾਂ ਬਣਾਉਣੀ ਹੈ, ਤਾਂ ਕਿ ਵੱਧ ਤੋਂ ਵੱਧ ਜਿਹੜਾ ਪਿੰਡ ਦਾ ਫਾਇਦਾ ਹੋ ਸਕੇ।
ਇਹ ਜ਼ਿਲ੍ਹਾ ਪੱਧਰ ਤੇ ਹੋਏਗੀ ਟ੍ਰੇਨਿੰਗ ਜਾਂ?
ਮੈਂ ਆਪਣੇ ਹਲਕੇ ਲਈ ਉਹਨੂੰ ਫਿਰ ਇੱਕ ਅਸੀਂ ਅਜੇ ਪਾਇਲਟ ਪ੍ਰੋਜੈਕਟ ਸ਼ੁਰੂ ਕਰ ਰਹੇ ਹਾਂ, ਫਿਰ ਉਸ ਤੋਂ ਪੂਰੇ ਜ਼ਿਲ੍ਹੇ 'ਚ ਵੀ ਮਿਲਾ।
ਅੱਛਾ ਅੱਛਾ, ਰੋਪੜ ਜ਼ਿਲ੍ਹੇ ਦੀ ਗੱਲ ਕਰ ਲਈਏ, ਤੁਸੀਂ ਆਪ ਕਿਹਾ ਕਿ ਅ, ਨੀਲੇ ਪਾਣੀ ਨੇ, ਪਹਾੜ ਹੈ, ਜੰਗਲ ਹੈ, ਪਰ ਕੋਈ ਕੰਮ ਨਹੀਂ ਹੋ ਰਿਹਾ ਟੂਰਿਜ਼ਮ।
ਨਹੀਂ ਜੀ, ਤੁਸੀਂ ਬਿਲਕੁਲ ਗਲਤ ਤੁਹਾਡੀ ਜਾਣਕਾਰੀ ਹੈ। ਜਿੰਨਾ ਟੂਰਿਜ਼ਮ ਦਾ ਕੰਮ, ਚਾਹੇ ਜਿਹੜੇ ਤੁਸੀਂ ਬਹੁਤ ਐਫਰਟ ਕਰਕੇ ਸਾਡੇ ਵਿਧਾਇਕ ਸਾਹਿਬਾਨ ਨੇ ਜਿਹੜੇ ਸਾਡਾ ਇੱਥੇ ਦਾ ਇਤਿਹਾਸ ਸੀ, ਖਾਸ ਕਰਕੇ ਆਪਾਂ ਰੋਪੜ ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਜਿੱਥੇ ਟ੍ਰੀਟੀ ਹੋਈ ਸੀ, ਉਹ ਜਗ੍ਹਾ ਜਿਹੜੀ ਲਗਭਗ ਦੋ ਕਰੋੜ ਰੁਪਏ ਦੀ ਲਾਗਤ ਨਾਲ ਉਹ ਤਿਆਰ ਹੋ ਚੁੱਕੀ ਹੈ। ਨੰਗਲ ਦੇ ਲਈ ਲੈਂਡ ਆਇਡੈਂਟੀਫਾਈ ਹੋ ਚੁੱਕੀ ਹੈ ਟੈਂਟ ਸਿਟੀਜ਼ ਦੇ ਲਈ। ਜਿਹੜੇ ਹੋਰ ਬਹੁਤ ਸਾਰੇ ਪ੍ਰੋਜੈਕਟ ਹੈ ਟੂਰਿਜ਼ਮ ਦੇ, ਉਹ ਇੱਥੇ ਆਏ ਆ। ਤੇ ਤੁਸੀਂ ਜੇ ਅਗਰ ਤੁਸੀਂ ਇਸ ਗੱਲ ਦਾ ਪ੍ਰਮਾਣ ਇਸ ਤੋਂ ਵੀ ਹੋਊਗਾ, ਤੁਸੀਂ ਸੜਕਾਂ ਦੇ ਆਲੇ ਦੁਆਲੇ ਜਿਹੜੀ ਇਸ ਵਕਤ ਡਿਵੈਲਪਮੈਂਟ ਹੋ ਰਹੀ ਹੈ, ਜਿਹੜੇ ਨਵੇਂ ਪ੍ਰੋਜੈਕਟਸ ਆ ਰਹੇ ਨੇ, ਜੇ ਟੂਰਿਜ਼ਮ ਵਧਿਆ, ਤੁਸੀਂ ਅੱਜ ਤੋਂ ਤਿੰਨ ਸਾਲ ਪਹਿਲਾਂ ਜਿੰਨੇ ਈਟਿੰਗ ਪੁਆਇੰਟ ਸੀ, ਜਿੰਨੇ ਢਾਬੇ ਸੀ, ਉਹ ਦੇਖ ਲਓ, ਕੋਈ ਵੀ ਇੱਕ ਨਹੀਂ ਸੀ। ਅੱਜ ਵੱਡੀਆਂ ਵੱਡੀਆਂ ਕੰਪਨੀਆਂ ਜਿਹੜੀਆਂ ਆ ਕੇ ਇੱਥੇ, ਇਹਦਾ ਮਤਲਬ ਟੂਰਿਜ਼ਮ ਵੱਧ ਰਿਹਾ। ਵਰਨਾ ਇਹੀ ਰੋਡ ਸੀ, ਇੱਥੋਂ ਹੀ ਸਾਰਾ ਹਿਮਾਚਲ ਨੂੰ ਟ੍ਰੈਫਿਕ ਜਾਂਦਾ ਸੀ, ਕੋਈ ਬ੍ਰੇਕ ਵੀ ਨਹੀਂ ਮਾਰਦਾ ਸੀ। ਅੱਜ ਤੁਸੀਂ ਇਸ ਰੋਡ ਦੇ ਆਲੇ ਦੁਆਲੇ ਸੱਜਣਾ ਕੀ ਹੈ, ਸਾਡੇ ਏਰੀਏ ਦੀ ਜ਼ਮੀਨਾਂ, ਸਾਡੇ ਲੋਕਾਂ ਨੂੰ ਕਾਰੋਬਾਰ, ਨਵੇਂ ਢਾਬੇ, ਬਹੁਤ ਸਾਰੇ ਈਟਿੰਗ ਜੁਆਇੰਟਸ, ਕੇ ਐਫ ਸੀ ਆ ਰਿਹਾ, ਸਟਾਰਬਕਸ ਆ ਰਿਹਾ, ਮੈਂ ਪਹਿਲਾਂ ਸੀਗੇ। ਇਹਦਾ ਮਤਲਬ ਟੂਰਿਜ਼ਮ ਵੱਧ ਰਿਹਾ, ਤਾਂ ਹੀ ਉੱਥੇ ਕੋਈ ਇਨਵੈਸਟਮੈਂਟ ਕਰੂਗਾ। ਇਹ ਜਿਹੜੇ ਹੈ, ਇਹ ਦੋਨੋਂ ਸੜਕ ਦੇ ਦੋਨੋਂ ਪਾਸੇ, ਇਹ ਅੱਜ ਤੋਂ ਪਹਿਲਾਂ ਇੱਕ ਵੀ ਪੁਆਇੰਟ ਨਹੀਂ, ਸਿੱਧਾ ਜਾ ਕੇ ਲੋਕ ਹਿਮਾਚਲ ਜਾਂਦੇ ਸੀ। ਉਹਦੇ ਨਾਲ ਕਿ local G S T collection, local ਬੱਚਿਆਂ ਨੂੰ ਰੋਜ਼ਗਾਰ, ਪਿੰਡ ਦੇ ਨੇੜੇ ਰੋਜ਼ਗਾਰ ਮਿਲ
ਇਹ ਪਿਕਾਸ਼ੀਆ ਟੂਰਿਜ਼ਮ ਟੂਰਿਸਟ ਕੰਪਲੈਕਸ ਸੀਗਾ, ਕਦੰਬਾ
ਦੇਖੋ ਜੀ, ਬਹੁਤ
ਟੈਂਡਰ ਲਈ ਰੈਡੀ ਹੈ,
ਸੀ ਤੁਹਾਡਾ ਨੰਗਲ ਵਗੈਰਾ।
ਹੈਂ ਉਹਦੇ ਵੀ ਟੈਂਡਰ ਲਈ ਰੈਡੀ ਹੈ।
ਟੈਂਡਰ ਲਈ ਰੈਡੀ ਹੈ ਪ੍ਰੈਜੈਂਟੇਸ਼ਨ।
ਦੇਖੋ, ਮੈਂ ਇਹ ਬਹੁਤ ਸਾਰੀ ਜਿਵੇਂ ਚੀਜ਼ਾਂ ਮਹਿਕਮਾ ਟੂਰਿਜ਼ਮ ਮਹਿਕਮਾ ਸ਼ੁਰੂਆਤ ਕੁਛ ਮਹੀਨੇ ਹੋਏ ਹੈ, ਬਹੁਤ ਅੜਚਨਾਂ ਹੁੰਦੀਆਂ ਨੇ, ਜਿਵੇਂ ਉਸ ਨੂੰ ਉੱਤੇ ਕਰਕੇ, ਜਿਵੇਂ ਪ੍ਰਕਾਸ਼ੀਆ ਦੇ ਵਿੱਚ ਬਿਲਕੁਲ ਅਨਪਲੈਨਡ ਤਰੀਕੇ ਨਾਲ ਪਹਿਲਾਂ ਉਹਨੂੰ ਕੇਂਦਰ ਸਰਕਾਰ ਦੇ ਕੋਲੋਂ ਫਾਈਲ ਰੁਲਦੀ ਰਹੀ ਉਹਨੂੰ ਬਣਾਉਣ ਦੇ ਲਈ, ਉਹਨੂੰ ਅਸੀਂ ਵਾਪਸ ਲਿਆ ਕੇ ਹੁਣ ਜਿਹੜਾ ਫਾਈਨਲ ਸਟੇਜ ਦੇ ਉੱਤੇ। ਇਹਦੇ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਹੋਟਲ ਹੈ, ਉਹਦੇ ਦਸ ਪਰਸੈਂਟ ਹਿੱਸਾ ਕੇਂਦਰ ਦਾ। ਅਸੀਂ ਉਹਨਾਂ ਨੂੰ ਕਿਹਾ ਜਾਂ ਤੁਸੀਂ ਲੈ ਲਓ, ਸਾਨੂੰ ਲੈ ਲਓ। ਹੁਣ ਉਹ ਜਿਹੜਾ ਕੇਂਦਰ ਆਨ ਫਾਈਨਲ ਸਟੇਜ ਤੇ ਆ ਕੇ ਮੰਨਿਆ ਕਿ ਸਾਨੂੰ ਇੱਕ ਕਰੋੜ ਰੁਪਏ ਜਮ੍ਹਾਂ ਕਰਾ ਦਿਓ, ਅਸੀਂ ਉਹ ਦੇ ਦਾਂਗੇ। ਸੋ ਇਹ ਪਿਛਲੇ ਸਮੇਂ ਦੀ ਜਿਹੜੀ ਗੈਰ ਤੁਸੀਂ ਕਹਿ ਸਕਦੇ ਹੋ ਕਿ ਪਰਵਾਹ ਹੀ ਨਹੀਂ ਕੀਤੀ, ਉਹਦਾ ਹੁਣ ਹੌਲੀ ਹੌਲੀ ਜਿਹੜਾ ਹੈ
ਨਹੀਂ, ਜਿਵੇਂ ਨਹਿਰਾਂ, ਦਰਿਆ ਹੈਗਾ, ਇਹਦੇ ਕੰਢਿਆਂ ਤੇ ਕਾਫੀ ਕੁਝ ਡਿਵੈਲਪਮੈਂਟ ਹੋ ਸਕਦੀ ਹੈ।
ਬਿਲਕੁਲ ਸਹੀ ਗੱਲ ਹੈ ਤੇ ਕਰ ਵੀ ਰਹੇ ਹਾਂ ਜੀ। ਤੇ ਜੋ ਤੁਸੀਂ ਜੋ ਉਹਦੀ ਗਾਈਡਲਾਈਨਸ 'ਚ ਰਹਿ ਕੇ, ਜਿਵੇਂ ਨੰਗਲ ਦੇ ਵਿੱਚ ਸਾਨੂੰ ਬਹੁਤ ਵੱਡੀ ਚੁਣੌਤੀ ਆਉਂਦੀ ਹੈ ਕਿ it's bird sanctuary ਹੈ, ਜਦੋਂ ਵੀ ਕੁਝ ਕਰਦੇ ਹਾਂ ਤਾਂ ਬਹੁਤ ਸਾਰੀ ਜਿਹੜੀ ਹੈ ਰੁਕਾਵਟਾਂ ਆਉਂਦੀਆਂ। ਅਸੀਂ ਉੱਥੇ ਵੀ ਜਿਹੜਾ ਇਸ ਵਾਰੀ ਪਲਾਨ ਕਰ ਰਹੇ ਹਾਂ ਕਿ ਨੰਗਲ ਫੈਸਟੀਵਲ ਬਣਾ ਰਹੇ ਹਾਂ, ਟਰਬਨ, ਬਹੁਤ ਕੁਛ ਹੈ ਜੀ।
ਟਰਬਨ ਮਿਊਜ਼ੀਅਮ ਵੀ ਬਣਾਇਆ।
ਤੁਸੀਂ ਉੱਥੇ ਨੇਚਰ ਪਾਰਕ ਬਣਾਇਆ, ਬਹੁਤ ਕੁਛ ਹੈ। ਟੂਰਿਜ਼ਮ ਦਾ ਟੂਰਿਸਟ ਫੈਸਿਲਿਟੇਸ਼ਨ ਸੈਂਟਰ ਹੈ, ਲਗਭਗ ਸੌ ਕਰੋੜ ਦੇ ਕੰਮ ਹੋਇਆ। ਤੁਹਾਨੂੰ ਇਹ ਵੀ ਦੱਸ ਦੇਵਾਂ, ਕਿਉਂਕਿ ਸਾਨੂੰ ਇਹ ਹੁੰਦਾ ਕਿ ਬਹੁਤ ਸਾਰੇ ਕੰਮ ਕਿਤੇ ਇਸ ਕਰਕੇ ਕੇਂਦਰ ਨਾ ਰੋਕ ਦੇਵੇ। ਅਨੰਦਪੁਰ ਸਾਹਿਬ ਨੂੰ ਜਿਹੜਾ ਵਾਈਟ ਸਿਟੀ ਦਾ ਪੱਚੀ ਕਰੋੜ ਦਾ ਪ੍ਰੋਜੈਕਟ, ਉਹ ਵੀ ਪਾਸ ਹੋ ਗਿਆ। ਉਹਦੀ ਜਿਹੜੀ ਵਾਈਟ ਸਿਟੀ ਬਣ ਰਹੀ ਹੈ, ਬਹੁਤ ਸਾਰਾ ਕੁਛ ਹੈ।
ਮੰਤਰੀ ਸਾਹਿਬ ਇੱਕ
ਤੇ ਰੋਪੜ ਰੋਪੜ ਜਿਹੜਾ ਮਹਾਰਾਜਾ ਰਣਜੀਤ
ਤੇ ਨਾਲ ਹੀ ਮੈਂ ਜਿਹੜੀ ਸਾਨੂੰ, ਹਾਂਜੀ, ਉਹ ਵੀ ਬਹੁਤ ਜਲਦੀ ਲੋਕ ਅਰਪਣ ਕਰ ਦੇਣਾ, ਉਹ ਵੀ ਬਹੁਤ ਜਲਦੀ ਜਿਹੜਾ ਹੈ ਲੋਕ ਅਰਪਣ ਕਰ ਦੇਣਾ। ਤੇ ਇੱਕ ਨਾਲ ਤੁਹਾਨੂੰ ਇਹ ਵੀ ਦੱਸ ਦਵਾਂ, ਜਿਹੜਾ ਬਹੁਤ ਮੈਂ ਐਨ ਐਚ I ਦੇ ਨਾਲ ਲਗਾਤਾਰ ਸੰਪਰਕ 'ਚ ਹਾਂ, ਜਿਹੜਾ ਕੀਰਤਪੁਰ ਸਾਹਿਬ ਤੋਂ ਲੈ ਕੇ ਨੰਗਲ ਤੱਕ ਜਿਹੜਾ ਇੱਕ ਚਾਰ ਮਾਰਕੀ ਹੁੰਦਾ ਕਿ ਉਹ ਇੱਕ ਬਹੁਤ ਖੂਨੀ ਸੜਕ, ਬਹੁਤ ਸਾਰੇ ਉੱਥੇ ਹਾਦਸੇ ਹੁੰਦੇ, ਉਸ ਦੇ ਉੱਤੇ ਵੀ ਅਸੀਂ ਕੰਮ ਕਰ ਰਹੇ ਹਾਂ। ਬਹੁਤ ਜਲਦੀ ਉਸ ਦਾ ਵੀ ਟੈਂਡਰ।
ਮੰਤਰੀ ਸਾਹਿਬ, ਇੱਕ ਸਾਬਕਾ ਮੁੱਖ ਮੰਤਰੀ ਸਾਹਿਬ ਵੱਲੋਂ ਬਿਆਨ ਦਿੱਤਾ ਗਿਆ ਮਹਿਲਾਵਾਂ ਨੂੰ ਲੈ ਕੇ, ਨਾਲ ਹੀ ਕੁਝ ਕਾਸਟਾਂ ਨੂੰ ਲੈ ਕੇ।
ਮੈਂ ਮੈਨੂੰ ਦੇਖੋ ਜੀ, ਮੇਰੀ ਆਦਤ ਹੈ, ਜਿੰਨਾ ਮੈਨੂੰ ਕੰਮ ਹੈ, ਤੁਸੀਂ ਇਸ ਦੇ ਬਾਰੇ ਜਾਂ ਮੇਰੇ ਹਲਕੇ ਬਾਰੇ, ਮੇਰੇ ਮਹਿਕਮੇ ਬਾਰੇ ਪੁੱਛੋ,
ਮੈਂ ਸਾਨੂੰ ਤਾਂ ਬਸ ਇਹ ਦੱਸ ਦਿਓ, ਮਹਾਰਾਜਾ ਰਣਜੀਤ ਸਿੰਘ ਬਾਗ ਹੈ ਰੋਪੜ, ਇਹ ਇਹਦੀ ਡਿਵੈਲਪਮੈਂਟ ਹੋਈ ਨਹੀਂ ਪ੍ਰੋਪਰ ਜਿੰਨੀ ਹੋਣੀ ਚਾਹੀਦੀ ਹੈ। ਇਹ ਇਹਨਾਂ ਨੂੰ ਐਮਐਲਏ ਸਾਹਿਬ ਨੂੰ ਕੋਈ ਫੰਡ ਫੁੰਡ ਪ੍ਰਬੰਧ ਕਰਾਓ, ਤੁਸੀਂ ਮੰਤਰੀ ਹੋ।
ਦੱਸੋ। ਜਿੰਨੇ ਮਰਜ਼ੀ ਲਓ ਜੀ, ਜਿੰਨੇ ਮਰਜ਼ੀ ਲਓ। ਪਰ ਪਹਿਲਾਂ ਜਿਹੜੀ ਜਿਹੜੀ ਜਗ੍ਹਾ, ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜੋ ਦੇਖੋ ਇੱਕ ਇੰਨਾ ਵੱਡਾ ਇਤਿਹਾਸ ਦਾ ਜਿਹੜਾ ਪੰਨਾ ਸੀ, ਉਸ ਦੇ ਉੱਤੇ ਕੰਮ ਨਹੀਂ ਹੋਇਆ ਸੀ, ਉਹ ਬਹੁਤ ਜਲਦੀ ਅਸੀਂ ਦੋ ਚਾਰ ਪੰਜ ਦਿਨਾਂ 'ਚ ਹੀ ਲੋਕਾਂ ਨੂੰ
ਇੱਕ ਸੜਕਾਂ ਬਾਰੇ ਦੱਸ ਦਿਓ, ਸੜਕਾਂ ਦਾ ਸ਼ਹਿਰਾਂ 'ਚ ਬਹੁਤ ਬੁਰਾ ਹਾਲ ਹੈ।
ਬਹੁਤ ਵਧੀਆ ਸੜਕਾਂ ਬਣ ਰਹੀਆਂ।
ਨਹੀਂ, ਫੰਡ ਫੁੰਡ ਹੈ ਨਹੀਂ, ਤੁਸੀਂ ਦੱਸੋ। ਬਹੁਤ ਰੋਪੜ ਸ਼ਹਿਰ ਦਾ ਬੜਾ ਬੁਰਾ ਹਾਲ ਆ, ਲੋਕਾਂ ਦੀ ਡਿਸਕ ਪ੍ਰੋਬਲਮ ਹੋ ਗਈਆਂ, ਸ਼ੌਕਰ ਟੁੱਟ ਗਏ ਗੱਡੀਆਂ ਦੇ, ਬਹੁਤ ਕੰਮ ਖਰਾਬ ਹੋਇਆ।
ਫੰਡ ਤੁਸੀਂ ਹੁਣ ਮੇਰੀ ਗੱਲ ਸੁਣੋ ਜੀ, ਤੁਸੀਂ ਤੁਹਾਨੂੰ ਬੇਨਤੀ ਹੈ ਸੱਤੀ ਜੀ, ਤੁਸੀਂ ਤੁਹਾਡੇ ਕੋਲ ਤੁਹਾਡੇ ਤੁਹਾਡੇ ਨਹੀਂ, ਤੁਸੀਂ ਤੁਸੀਂ ਜਿਹੜੀ ਇਸ ਨੂੰ ਜ਼ਰੂਰ ਆਪਣੇ ਜ਼ਰੂਰ ਆਪਣੀ ਕਲਮ ਦੇ ਨਾਲ ਇਸ ਨੂੰ ਜ਼ਰੂਰ ਲਿਖਿਆ ਕਰੋ ਕਿ ਤੁਸੀਂ ਆਪ ਜਾਣਦੇ ਹੋ ਕਿ ਲਗਭਗ ਲਗਭਗ ਪੰਜ ਹਜ਼ਾਰ ਕਰੋੜ ਰੁਪਇਆ, ਪੰਜ ਹਜ਼ਾਰ ਕਰੋੜ ਜੀ ਪੰਜਾਬ ਦਾ ਰੋਕੀ ਬੈਠੇ, ਪੰਜ ਹਜ਼ਾਰ ਪੰਜ ਹਜ਼ਾਰ ਕਰੋੜ ਆ ਗਿਆ।
ਨਹੀਂ, ਲਿਖਦੇ ਆ ਅਸੀਂ, ਫਿਰ ਫੰਡ ਫੁੰਡ ਫੰਡ ਦਾ ਪ੍ਰਬੰਧ।
ਪੰਜਾਬ ਦੀ ਕੋਈ ਵੀ ਸੜਕ ਜਿਹੜੀ ਆ ਉਹ ਅਧੂਰੀ ਨਹੀਂ ਰਹਿ ਤਾਂ ਉਹ ਰੋਕਿਆ ਹੋਇਆ ਤੇ ਲੱਗੇ ਹੋਏ।
ਇਹ ਫਿਰ ਊਠ ਦੇ ਬੁੱਲ ਵਾਲਾ ਕੰਮ ਆ ਜੀ, ਉਹ ਹੁਣ ਕਦੋਂ?
ਨਹੀਂ ਨਹੀਂ ਹੋਊਗਾ ਜੀ, ਸਭ ਹੋ ਰਿਹਾ, ਕੰਮ ਹੋ ਰਿਹਾ, ਬਹੁਤ ਹੋਰ ਵੀ ਹੋਊਗਾ। ਧੰਨਵਾਦ।
Thank you sir, thank you.
ਹਾਂ, ਨਹੀਂ।